ਜੀ ਬਾਬਾ ਜੀ, ਆਪਣਾ ਨਾਂ ਤੇ ਆਪਣੇ ਦਲ ਦਾ ਨਾਂ ਤੇ ਜੋ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਜੀ, ਉਸ ਬਾਰੇ ਜੀ।
ਦਲ ਦਾ ਨਾਮ ਤੇ ਆਪਣਾ ਬਾਬਾ ਮਾਨ ਸਿੰਘ ਜੀ, ਉਹਨਾਂ ਦੇ ਵਰਸਾਏ ਬਾਬਾ ਜੱਗਾ ਸਿੰਘ ਜੀ, ਉਹਨਾਂ ਨੂੰ ਕੰਮ ਹੀ ਉਹਨਾਂ ਪ੍ਰਚਾਰ ਪ੍ਰਸਾਰ ਜਿਹੜਾ ਉਹ ਕਰ ਰਹੇ ਨੇ। ਇਹ ਕਰਕੇ ਉਹਨਾਂ ਭੇਜਿਆ ਵੀ ਤੁਸੀਂ ਆਪਣਾ ਜਾ ਕੇ ਤੇ ਆਪਣਾ ਜਿਹੜਾ ਭਈਆਂ ਵੱਲੋਂ ਆ, ਜੋ ਭਈਏ ਕਾਰਜ ਕਰਨ ਡਏ ਨੇ ਇੱਥੇ ਗਲਤ, ਉਹਨਾਂ ਨੂੰ ਚਿਤਾਵਨੀ ਦਿੱਤੀ ਜਾਂਦੀ ਆ ਕਿ ਇਹ ਹੁਸ਼ਿਆਰਪੁਰ ਜਿਹੜੀ ਉਹ ਗੱਲ ਹੋਈ ਆ, ਉਹ ਸੀਨ ਵੇਖਿਆ ਨੀ ਜਾਂਦਾ, ਉਹਨਾਂ ਦੇ ਮਾਪਿਆਂ ਨੂੰ ਜਾ ਕੇ ਪੁੱਛਣਾ ਚਾਹੀਦਾ ਕਿ ਉਹਨਾਂ ਦੇ ਮਨ ਤੇ ਕੀ ਬੀਤਦੀ ਆ, ਕਿੱਡਾ ਤਗੜਾ ਹਸਰ ਹੋਇਆ। ਇਹ ਕਰਕੇ ਭਈਆਂ ਨੂੰ ਅਸੀਂ ਚਿਤਾਵਨੀ ਦਿੰਦੇ ਆ, ਨਿਹੰਗ ਸਿੰਘ ਫੌਜਾਂ, ਕਿ ਜੇ ਡੇਰਾ ਬਾਬਾ ਨਾਨਕ ਜਾਂ ਕਿਸੇ ਪੰਜਾਬ ਜਾਂ ਕਿਸੇ ਸ਼ਹਿਰ 'ਚ, ਕਿਸੇ ਕਸਬੇ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ, ਕੋਈ ਚੋਰ ਬਜ਼ਾਰੀ, ਕੋਈ ਗਲਤ, ਜਿਸ ਤਰ੍ਹਾਂ ਕਿ ਇੱਥੇ ਕੀਤਾ ਗਿਆ ਵਾ ਆਪਣਾ ਹੁਸ਼ਿਆਰਪੁਰ, ਕੋਈ ਗਲਤ ਸਟੈਪ ਚੁੱਕਿਆ, ਕੋਈ ਪੱਗਾਂ ਨੂੰ ਹੱਥ ਪਾਇਆ ਕਿਸੇ ਸਿੱਖ ਦੀ, ਕੋਈ ਰੇਹੜੀ ਤੋਂ ਕੋਈ ਗਲਤ ਕੋਈ ਚੀਜ਼ ਵਸਤੂ ਫੜੀ ਗਈ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਇਹ ਕਰਕੇ ਇਹ ਨਿਹੰਗ ਸਿੰਘ ਫੌਜਾਂ ਇਕੱਤਰ ਨੇ, ਇਕੱਤਰ ਹੋ ਕੇ ਇਹਨਾਂ ਫੈਸਲਾ ਕੀਤਾ ਜਥੇਬੰਦੀ ਨੇ ਕਿ ਸਾਡੇ ਮਾਨਯੋਗ ਪੁਲਿਸ ਇੰਸਪੈਕਟਰ ਇੱਥੋਂ ਦੇ, ਉਹ ਵੀ ਬਹੁਤ ਚੰਗੇ ਨੇ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਕਿਉਂਕਿ ਉਹ ਵੀ ਇੱਧਰ ਖਿਆਲ ਕਰਨ, ਖਿਆਲ ਕਰਨ ਤੇ ਸ਼ਹਿਰ ਦੇ ਵਿੱਚ ਗਸ਼ਤ ਵਧਾਉਣ, ਚੋਰ ਬਜ਼ਾਰੀ ਜਿਹੜੀ ਇਹ ਰੋਕੀ ਜਾਏ। ਇਹ ਕਰਕੇ ਇਹਨਾਂ ਨੂੰ ਬਾਰ-ਬਾਰ ਸਖਤ ਚੇਤਾਵਨੀ, ਕੋਈ ਗਲਤ ਸਟੈਪ ਨਹੀਂ ਚੁੱਕਣਾ ਭਈਆਂ ਨੂੰ। ਜੇ ਕੋਈ ਗਲਤ ਸਟੈਪ ਚੁੱਕਿਆ ਤੇ ਫਿਰ ਖਾਲਸੇ ਜਿਹੜੇ ਆਪਣੇ ਤੌਰ ਤੇ ਆਪਣੀ ਕਾਰਵਾਈ ਕਰਨਗੇ। ਫਿਰ ਪ੍ਰਸ਼ਾਸਨ ਜਾਂ ਹੋਰ ਲੋਕ ਜਿਨ੍ਹਾਂ ਨੇ ਇਹਨਾਂ ਭਈਆਂ ਨੂੰ ਪਨਾਹ ਦਿੱਤੀ, ਫਿਰ ਚੀਕਾਂ ਨਾ ਕੋਈ ਮਾਰੇ ਵੀ ਸਾਡੇ ਨਾਲ ਕੋਈ ਇਹਨਾਂ ਕੋਈ ਮਾੜਾ ਕਰਮ ਕੀਤਾ। ਇਹ ਕਰਕੇ ਬਾਰ-ਬਾਰ ਸਾਡਾ ਇਹੋ ਹੀ ਗੱਲ ਆ, ਇਹੋ ਹੀ ਗੱਲ ਆ, ਇਹੋ ਹੀ ਸੰਦੇਸ਼ ਆ ਵੀ ਜਿਹੜਾ ਭਈਏ ਬਾਜ਼ ਆ ਜਾਣ। ਤੇ ਬਾਕੀ ਨਿਹੰਗ ਸਿੰਘ ਜਿਹੜੇ ਆ, ਜਥੇਬੰਦੀਆਂ, ਇਹ ਆਪਣੇ ਮੋਰਚੇ ਤੇ ਹੈਗੇ ਨੇ, ਕਾਇਮ ਨੇ, ਕਿਉਂਕਿ ਸਮਾਂ ਬਹੁਤ, ਹਾਲਾਤ ਬਹੁਤ ਮਾੜੇ ਚੱਲ ਰਹੇ ਆ ਤੇ ਭਈਆਂ ਨੇ ਤੇ ਅੱਤ ਹੀ ਕਰ ਛੱਡੀ ਆ। ਕਿੰਨਾ ਕੁ ਚਿਰ ਇਹ ਜਿਹੜੇ ਸਿੱਖ ਨੇ ਚੁੱਪ ਕਰ ਲੈਣਗੇ ਜਾਂ ਹੋਰ? ਇਹ ਤੇ ਸਾਰਿਆਂ ਵਾਸਤੇ ਹੀ ਆ, ਸਿੱਖਾਂ ਵਾਸਤੇ ਵੀ ਆ, ਮੁਸਲਮਾਨਾਂ ਵਾਸਤੇ ਵੀ ਆ, ਹਿੰਦੂਆਂ ਵਾਸਤੇ ਵੀ ਆ, ਸਾਰਿਆਂ ਵਾਸਤੇ ਹੀ ਆ। ਕਿਉਂ ਬੱਚੇ ਸਾਰਿਆਂ ਦੇ ਸਾਂਝੇ ਨੇ, ਜੀ ਸਾਰਿਆਂ ਦੇ ਸਾਂਝੇ ਨੇ। ਕੋਈ ਵੀ ਇਹ ਗਲਤੀ ਕਰਦੇ ਆ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਗੁਰੂ ਨਾਨਕ ਦਲ ਮੜੀਆਂ ਵਾਲੇ, ਅੱਗੇ ਸਾਡੇ ਸਤਿਕਾਰਯੋਗ ਰੱਬ ਜੀ, ਬਾਬਾ ਜੀ, ਬਾਬਾ ਮੰਗਲ ਜੀ ਨੇ ਸਭ ਕੁਝ ਤੁਹਾਨੂੰ ਦੱਸ ਹੀ ਦਿੱਤਾ ਕਿ ਭਈਆਂ ਨੂੰ ਸਖਤ ਚੇਤਾਵਨੀ ਆ ਕਿ ਡੇਰਾ ਬਾਬਾ ਨਾਨਕ 'ਚ ਬਹੁਤ ਜ਼ਿਆਦਾ ਭਈਆ ਆ ਤੇ ਮੇਨ ਸ਼ਹਿਰ ਆ ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੀ ਧਰਤੀ ਆ। ਤੇ ਨਿਹੰਗ ਸਿੰਘ ਫੌਜ ਬਾਜਾਂ ਵਾਲੇ ਦੀ ਵੈਸੇ ਹੀ ਰਾਖੀ ਲਈ ਤਿਆਰ ਕੀਤੀ ਗਈ ਆ ਕਿ ਜੇ ਕੋਈ ਭਈਆ ਸਾਡੇ ਢਹੇ ਚੜ੍ਹ ਗਿਆ, ਗਲਤ ਕੰਮ ਕਰਦਾ, ਅਸੀਂ ਮਤਲਬ ਕਿ ਪੁਲਿਸ ਪ੍ਰਸ਼ਾਸਨ ਨੂੰ ਪੇਸ਼ ਨਹੀਂ ਕਰਾਂਗੇ, ਬਣਦੀ ਸਜ਼ਾ ਨਿਹੰਗ ਸਿੰਘ ਹੀ ਦੇਣਗੇ। ਇਸ ਕਰਕੇ ਭਈਆਂ ਨੂੰ ਚੇਤਾਵਨੀ ਆ ਕਿ ਕੋਈ ਮਾੜਾ ਕਰਮ ਜਿਹੜਾ ਗੁਰੂ ਨਾਨਕ ਦੀ ਧਰਤੀ ਤੇ ਨਾ ਕੀਤਾ ਜਾਵੇ। ਜੋ ਕੱਲ੍ਹ ਸਭ ਤਕਰੀਬਨ ਸਾਰੇ ਪੰਜਾਬ ਨੂੰ ਹੀ ਪਤਾ, ਕੱਲ੍ਹ ਜੋ ਵੀ ਮੰਦਭਾਗੀ ਖਬਰ ਹੋਈ ਆ ਹੁਸ਼ਿਆਰਪੁਰ 'ਚ, ਤੇ ਬਹੁਤ ਨਿੰਦਣਯੋਗ ਏ। ਤੇ ਉਹ ਪਰਿਵਾਰ ਨੂੰ ਪਤਾ ਆ ਕਿ ਜੋ ਉਹਨਾਂ ਦੇ ਕਸ਼ਟ ਆਇਆ, ਦੁੱਖ ਆਇਆ, ਤੇ ਉਹਨਾਂ ਨੂੰ ਪਤਾ। ਇਸ ਕਰਕੇ ਅਸੀਂ ਚਾਹੁੰਦੇ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕੋਈ ਵੀ ਇੱਦਾਂ ਦਾ ਮਾੜਾ ਕਰਮ ਨਾ ਹੋਵੇ। ਇਸ ਲਈ ਅਸੀਂ ਪਹਿਲਾਂ ਤੋਂ ਹੀ ਇਹਨਾਂ ਨੂੰ ਜਾਗਰੂਕ ਕਰਨ ਦੇ ਆ, ਕੋਈ ਇਹਨਾਂ ਤੋਂ ਮਾੜਾ ਨਹੀਂ ਬੋਲਣ ਦੇ ਅਸੀਂ। ਬਸ ਇਹ ਹੈ ਕਿ ਆਪਣਾ ਖਿਆਲ ਨਾਲ ਭੈਣ ਨੂੰ ਭੈਣ ਸਮਝਣ, ਭਰਾ ਨੂੰ ਭਰਾ ਸਮਝਣ। ਇੰਨੀਆਂ ਗੱਲਾਂ ਦੀ ਖਿਮਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਜੀ ਕਰੋ, ਲਵ ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।